ਬੜਾ ਮਾੜਾ ਕੰਮ ਹੋਇਆ ਜੀ, ਸਾਡੇ ਐਮਐਲਏ ਸਾਹਿਬ ਦੁਨੀਆ ਤੋਂ ਚਲੇ ਗਏ। ਮੈਂ ਸਮਝਦਾ ਸੀ ਕਿ ਉਹਨਾਂ ਨੂੰ ਇੱਕ ਸ਼ੌਂਕ ਸੀ ਆਪਦੇ ਆਹ ਗਨਸ ਰੱਖਣ ਦਾ ਅਤੇ ਐਂਟੀਕ ਗੱਡੀਆਂ ਰੱਖਣ ਦਾ। ਮੈਂ ਔਰ ਬਰਾੜ ਸਾਹਿਬ ਖੜ੍ਹੇ, ਅਸੀਂ ਉਹਨਾਂ ਦੇ ਬੜੇ ਪੁਰਾਣੇ ਦੋਸਤ ਹਾਂ, ਕੌਂਸਲਰ ਵੀ ਰਹੇ ਨੇ ਮੇਰੇ ਨਾਲ 10 ਸਾਲ ਉਹ। ਅਤੇ ਜਦੋਂ ਪਤਾ ਲੱਗਿਆ ਰਾਤ ਨੂੰ ਮੈਨੂੰ ਤਾਂ 2 ਵਜੇ ਰਮਨਦੀਪ ਸਿੰਘ ਭੁੱਲਰ ਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ, ਉਹ ਤੋਂ ਕਨਫਰਮ ਕੀਤਾ। ਬੜਾ ਮਾੜਾ ਕੰਮ ਹੋਇਆ ਜੀ। ਰਿਵਾਲਵਰ ਨੂੰ ਹੀ ਠੀਕ ਪਤਾ ਨਹੀਂ ਸਾਫ਼ ਕਰਦੇ ਸੀ, ਉਹਦੇ ਨਾਲ ਹੀ ਗੋਲੀ ਚੱਲ ਕੇ ਉਹਨਾਂ ਦੀ ਮੰਦਭਾਗੀ ਮੌਤ ਹੋਈ ਹੈ।
ਤੇ ਸਰ, ਕਹਿੰਦੇ ਵੀ ਲਾਸਟ ਗੱਲ ਵੀ ਤੁਹਾਡੇ ਨਾਲ ਹੋਈ ਹੈ, ਕੋਈ ਗੱਲਬਾਤ ਵੀ ਸ਼ੇਅਰ ਕੀਤੀ ਹੋਈ?
ਨਹੀਂ ਜੀ, ਬਾਕੀ ਸਭ ਠੀਕ ਸੀ, ਨੋਰਮਲ ਜਿਵੇਂ ਗੱਲਾਂ ਕਰਦੇ ਆ ਉਹੀ ਗੱਲਾਂ ਕਰਦੇ ਸੀ ਜੀ, ਖੁਸ਼ ਸੀਗੇ ਬਿਲਕੁਲ।
ਸਰ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਸਰ, ਕਿੱਦਾਂ?
ਮੈਨੂੰ ਤਾਂ ਜੀ ਆਹ 2 ਕੁ ਵਜੇ ਪਤਾ ਲੱਗਿਆ ਜੀ, ਰਾਤ ਦੇ 1:30 2 ਵਜੇ ਪਤਾ ਲੱਗਿਆ।
ਪਰਿਵਾਰ ਦੇ ਵਿੱਚ ਆਏ, ਦੁੱਖ ਸਾਂਝਾ ਕੀਤਾ, ਲੱਗਦਾ ਕੋਈ ਪਰਿਵਾਰ?
ਬਹੁਤ ਸਾਰੇ ਜੀ, ਸਮਝ ਨਹੀਂ ਆ ਰਿਹਾ ਕਿਸੇ ਨੂੰ, ਕਿਉਂਕਿ ਭੈਣ ਜੀ 10 ਵਜੇ ਹੱਸਦੇ ਖੇਡਦੇ ਉਹਨਾਂ ਦੇ ਵਾਈਫ ਗਏ ਨੇ, ਉਹ ਕਹਿੰਦੇ ਮੈਂ ਖਬਰਾਂ ਹੀ ਦੇਖਣੀਆਂ ਨੇ।
ਹੂੰ
ਉਹ ਕਹਿੰਦੇ ਮੈਂ ਕੌਣ ਬਣੇਗਾ ਕਰੋੜਪਤੀ ਦੇਖਣਾ, ਆਪਦੇ ਕਮਰੇ 'ਚ ਆ ਕੇ ਇੱਧਰ ਦੇਖਣ ਲੱਗ ਗਏ ਬੇਟੀ ਦੇ ਕਮਰੇ 'ਚ, ਅਤੇ ਇੱਧਰ ਉਹ ਆਪਣੀਆਂ ਖਬਰਾਂ ਦੇਖਣ ਲੱਗ ਗਏ।
ਹੂੰ
ਇੰਨੇ ਦੇ ਵਿੱਚ ਹੀ ਜਾਨੂੰ ਰੋਟੀ ਬਣਾਉਣ ਲੜ ਗਿਆ ਲੜਕਾ, ਰੋਟੀ ਲਾ ਕੇ ਵਾਪਸ ਆਇਆ ਜਾਨੂੰ ਡੈਥ ਹੋ ਚੁੱਕੀ।
ਤੇ ਸਰ, ਜਿਹੜਾ ਫਾਇਰ ਹੋਇਆ, ਜਿਹੜਾ ਲਾਇਸੈਂਸੀ ਅਸਲਾ ਸੀਗਾ ਜੀ ਉਹ ਆਪਣਾ?
ਹਾਂਜੀ, ਲਾਇਸੈਂਸੀ ਅਸਲਾ ਸੀ ਉਹ। ਅਸਲੇ ਦਾ ਅਤੇ ਐਂਟੀਕ ਕਾਰਾਂ ਦਾ ਉਹਨਾਂ ਨੂੰ ਬੜਾ ਸ਼ੌਂਕ ਸੀ। ਇਹ ਅਸਲਾ ਇੱਕ ਉਹਨਾਂ ਦਾ ਛੋਟਾ ਜਿਹਾ ਰਿਵਾਲਵਰ ਆ, ਸਾਰਿਆਂ ਨੂੰ ਟੈਚੀ ਚੋਂ ਕੱਢ ਕੇ ਆਮ ਹੀ ਦਿਖਾਉਂਦੇ ਹੁੰਦੇ ਸੀ ਵੀ ਮੇਰਾ ਬਹੁਤ ਵਧੀਆ ਅਸਲਾ। ਮੈਂ ਇੱਕ ਦੋ ਵਾਰ ਉਹਨਾਂ ਨੂੰ ਹੱਸਦਾ ਸੀ ਮੈਨੂੰ ਦੇ ਦੇ ਛੋਟਾ ਜਿਹਾ, ਪਰ ਉਹੀ ਅਸਲਾ ਉਹਨਾਂ ਨੂੰ ਲੈ ਬੈਠਾ। ਠੀਕ ਕਰਦਾ।
ਤੇ ਲੱਗਦਾ ਸਰ, ਜਿੱਦਾਂ ਗੱਡੀਆਂ ਦੇ ਵੀ ਬਹੁਤ ਵੱਡੇ ਸ਼ੌਕੀਨ ਸੀ, ਅਸਲੇ ਦੇ ਵੀ ਬੜੇ ਸ਼ੌਕੀਨ ਸੀ।
ਬਹੁਤ ਸ਼ੌਕੀਨ ਇਨਸਾਨ ਸੀ ਜੀ, ਅਸਲੇ ਦੇ ਵੀ ਅਤੇ ਐਂਟੀਕ ਕਾਰਾਂ ਦੇ ਵੀ ਬੜੇ ਸ਼ੌਕੀਨ ਸੀ।
ਹੂੰ
ਬਸ ਆਰਾਮ ਨਾਲ ਬੈਠੇ ਇਹੋ ਜਿਹੀਆਂ ਆਪਦੀ ਜ਼ਿੰਦਗੀ 'ਚ ਮਸਤ ਰਹਿੰਦੇ ਸੀ। ਪਰਿਵਾਰ ਲਈ ਇੱਕ ਸਿਆਸਤਦਾਨ ਆਪਾਂ ਕਹਿ ਦਿੰਦੇ ਹਾਂ, ਥੋੜ੍ਹਾ ਸਮਾਂ ਵੀ ਘੱਟ ਹੁੰਦਾ ਸੀ। ਹੁਣ ਵਾਈਫ ਵੀ ਮਿਲ ਕੇ ਗਏ ਨੇ, ਪਰ ਉਹ ਤਾਂ ਆਪਦੇ ਘਰੇ ਹੀ ਰਹਿੰਦੇ ਸੀ, ਉਹਨਾਂ ਦਾ ਦਫ਼ਤਰ ਵੀ ਘਰੇ ਹੀ ਸੀ।
ਹੂੰ
ਮੈਂ ਸ਼ਾਮ ਨੂੰ ਵੀ ਹੋ ਕੇ ਗਿਆ ਬਰਾੜ ਸਾਹਿਬ ਨਾਲ, ਪਰਸੋਂ ਵੀ ਹੋ ਕੇ ਗਿਆ, ਕੱਲ੍ਹ ਵੀ ਹੋ ਕੇ ਗਿਆ, ਔਰ ਅਸੀਂ ਰੋਜ਼ ਮਿਲਦੇ ਰਹਿੰਦੇ ਸੀ।
ਅੱਛਾ ਸਰ, ਕੋਈ ਕਾਰਨ ਪਤਾ ਲੱਗਿਆ ਵੀ ਗੋਲੀ ਚੱਲੀ ਕਿੱਦਾਂ, ਵੀ ਕਿੱਦਾਂ ਇਸ?
ਕੁਛ ਨਹੀਂ, ਠੀਕ ਠੂਕ ਸਾਫ਼ ਸੂਫ ਕਰਦੇ ਸੀ ਜੀ, ਬਸ ਉਹਦੇ ਨਾਲ ਹੀ ਲੱਗ ਗਈ। ਛੋਟਾ ਜਿਹਾ ਸੀ ਰਿਵਾਲਵਰ, ਇੰਨਾ ਕੁ ਰਿਵਾਲਵਰ ਆ ਜੀ ਉਹ।
ਠੀਕ ਹੈ। ਤੇ ਸਰ, ਅਕਾਲੀ ਦਲ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਾਰਟੀ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਜੀ, ਮੈਂ ਮਜੀਠੀਆ ਸਾਹਿਬ ਨਾਲ ਵੀ ਹੁਣੀ ਗੱਲ ਕੀਤੀ ਹੈ। ਉਹਨਾਂ ਦੇ ਵੀ ਕਾਫੀ ਦੋਸਤਾਂ ਨਾਲ ਸੰਬੰਧ ਸੀ ਮਜੀਠੀਆ ਸਾਹਿਬ ਨਾਲ, ਕਿਉਂਕਿ ਉਹਨਾਂ ਦੇ ਪਾਰਟੀਬਾਜ਼ੀ ਤੋਂ ਉੱਠ ਕੇ ਸਾਰਿਆਂ ਨਾਲ ਬੜੇ ਚੰਗੇ ਰਿਸ਼ਤੇ ਸੀਗੇ।
ਹੂੰ।
ਉਹਨਾਂ ਨੇ ਵੀ ਬਹੁਤ ਗਹਿਰਾ ਅਫਸੋਸ ਪ੍ਰਗਟ ਕੀਤਾ ਔਰ ਮੈਨੂੰ ਸਪੈਸ਼ਲੀ ਤੌਰ 'ਤੇ ਭੇਜਿਆ। ਉਹਨਾਂ ਨੇ ਨਿਊਜ਼ ਦੇਖੀ ਹੈ। ਮੈਂ ਮਜੀਠੀਆ ਸਾਹਿਬ ਵੱਲੋਂ ਵੀ ਬਹੁਤ ਅਫਸੋਸ ਪ੍ਰਗਟ ਕਰਕੇ ਚੱਲਿਆ, ਆਉਣਾ ਵੀ ਉਹਨਾਂ ਨੇ ਕੱਲ੍ਹ ਨੂੰ।
ਸਰ, ਕੋਈ ਪਰਿਵਾਰ ਨਾਲ ਸਾਂਝੀ ਹੋਈ ਗੱਲ ਵੀ ਸੰਸਕਾਰ ਵੀ ਕਦੋਂ ਕੀਤਾ ਜਾਵੇ?
ਹਾਂ, ਇਹ ਸਵੇਰੇ ਬੇਟੀ ਆ ਰਹੀ ਹੈ ਹਜੇ ਨਾ, ਬੇਟੀ ਮੌਲਾਨਾ ਪੜ੍ਹਦੇ ਨੇ, MD ਕਰਦੇ ਨੇ, ਉਹ ਆ ਰਹੇ ਨੇ, ਉਹ ਤੋਂ ਬਾਅਦ ਸਲਾਹ ਕਰਕੇ ਸਵੇਰੇ ਦੱਸ ਦੇਣਗੇ, ਸ਼ਾਇਦ ਕੱਲ੍ਹ ਦੁਪਹਿਰ ਦਾ ਰੱਖਾਂਗੇ।
ਹੂੰ। ਠੀਕ ਹੈ, thank you.
Gogi ਸਾਹਿਬ ਜੀ।
ਬ੍ਰਦਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ ਡੀਐਮਸੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬਰੋਡ ਡੈਡ ਹੈ।
ਜੀ। ਹੂੰ।
ਤੁਹਾਨੂੰ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਤੇ ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ।
Sir, ਕਿੰਨੇ ਵਜੇ ਦਾ ਵਾਕਿਆ ਹੈ ਜੀ ਇਹ?
ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਤੇ ਸਰ, ਡੈਥ ਕੁਛ ਹੀ ਕਰਤਾ ਹੈ?
ਹਾਂ, ਬਰੋਡ ਡੈਡ ਹੈ।
ਕਾਰਨਾਂ ਦਾ ਪਤਾ ਲੱਗਿਆ ਸਰ ਇਹਦਾ?
ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ।
ਓਕੇ ਓਕੇ।
Thank you
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ।
ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
Thank you.
Thank you.
ਘਰੋਂ ਆਇਆ ਆਰਾਮ ਨਾਲ, ਮੇਰੇ ਨਾਲ ਗੱਲਾਂ ਕੀਤੀਆਂ, ਕੱਲ੍ਹ ਦੇ ਪ੍ਰੋਗਰਾਮ ਲਏ ਮੇਰੇ ਤੋਂ, ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਪਤਾ ਹੀ ਨਹੀਂ।
ਨਹੀਂ, ਸਿਰ ਦੇ ਵਿੱਚ ਗੋਲੀ ਲੱਗੀ ਹੈ ਜਾਂ ਉਦਾਂ ਕੋਈ?
ਕੁਝ ਵੀ ਨਹੀਂ ਪਤਾ ਜੀ, ਮੈਂ ਤਾਂ ਇੱਥੇ ਆਇਆ, ਮੈਨੂੰ ਪਤਾ ਲੱਗਿਆ ਆਹ ਹਾਦਸਾ ਹੋ ਗਿਆ, ਕੁਝ ਵੀ ਨਹੀਂ ਪਤਾ, ਆ ਇਨਸੀਡੈਂਟ ਹੋ ਗਿਆ। ਪਲੀਜ਼ ਇਸ ਵੇਲੇ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਪਲੀਜ਼।
ਅੱਛਾ ਬੱਬਲ ਜੀ, ਚਲੋ ਦੁੱਖ ਦੇ ਨਾਲ ਤਾਂ ਚਲੋ ਮੀਡੀਆ, ਮੈਂ ਇੱਕ ਸਵਾਲ ਇਹੀ ਹੈ, ਤੁਹਾਨੂੰ ਇਹ ਖਬਰ ਦਾ ਕਦੋਂ ਪਤਾ ਲੱਗਿਆ ਵੀ ਇਦਾਂ ਹੋਇਆ?
ਸੁਖਚੈਨ ਜੀ ਨੂੰ ਮਿਲ ਕੇ ਗਿਆ ਇੱਥੇ। ਤੇ ਉਦੋਂ ਪਹਿਲਾਂ ਮੈਨੂੰ ਇੰਨਾ ਵੀ ਪਤਾ ਵੀ ਇਹ ਉਹਨਾਂ ਵਕੀਲਾਂ ਦੇ ਉਹਦੇ ਉੱਥੇ ਵੀ ਗਏ ਨੇ, ਸਮਾਗਮ ਦੇ ਵਿੱਚ ਵੀ ਗਏ, ਸਵੇਰੇ ਸ਼ੀਤਲਾ ਮੰਦਿਰ ਵੀ ਗਏ ਤੇ 5:30 ਵਜੇ ਮੈਂ ਚਾਹ ਇਹਨਾਂ ਦੇ ਘਰ ਹੀ ਪੀਤੀ ਤੇ ਉਦੋਂ ਪਹਿਲਾਂ ਇਹ ਘਰ ਹੀ ਸੀਗੇ। ਐਮਐਲਏ ਸਾਹਿਬ ਆਪ ਵੀ ਘਰ ਹੀ ਸੀਗੇ, ਉਹ ਰੈਸਟ ਕਰਦੇ ਸੀ, ਮੈਂ ਅੰਦਰ ਨਹੀਂ ਗਿਆ। ਪਰਸੋਂ ਮੈਨੂੰ ਮਿਲੇ ਨੇ।
ਕੋਈ ਤੁਹਾਨੂੰ ਲੱਗ ਰਿਹਾ ਸੀਗਾ ਵੀ ਐਮਐਲਏ ਸਾਹਿਬ ਦੇ ਕੋਈ ਮੂੰਹ ਤੇ ਕੋਈ ਟੈਨਸ਼ਨ ਹੋਵੇ, ਕੋਈ ਗੁੱਸਾ ਹੋਵੇ?
ਨਾ, ਨਾ, ਨਾ। ਬਿਲਕੁਲ ਵੀ ਨਹੀਂ ਲੱਗੀ।
ਕਿਉਂਕਿ ਬੰਦੇ ਦੇ ਕਈ ਵਾਰ ਨੇਚਰ ਤੋਂ ਪਤਾ ਲੱਗ ਜਾਂਦਾ ਹੁੰਦਾ। ਅੱਛਾ, ਕੋਈ ਇਹੋ ਜਿਹਾ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਕਾਮ ਸੀ, ਨਾਰਮਲ ਸੀ?
ਕੋਈ ਬਿਲਕੁਲ ਨਾਰਮਲ ਸੀਗੇ, ਬਿਲਕੁਲ ਨਾਰਮਲ। ਕੋਈ ਐਸੀ ਭਾਬੀ ਚੰਗੀ ਭਲੀ ਬਾਜ਼ਾਰੋਂ ਆਈ ਆ ਤੇ ਮੈਨੂੰ ਇੱਥੇ ਮਿਲੇ ਨੇ ਆ ਕੇ, ਮੇਰੇ ਕੋਲ ਕਾਲ ਵੀ ਹੋਊਗੀ ਵੀ ਕਿੰਨੇ ਵਜੇ ਮਿਲੇ ਨੇ। ਤੇ ਕੋਈ ਏਦਾਂ ਦੀ ਗੱਲ ਨਹੀਂ, ਸਾਡਾ ਤਾਂ ਸਾਰਾ ਕੁਝ ਤੁਹਾਨੂੰ ਪਤਾ ਲੱਗਿਆ ਹਾਲੇ ਤੱਕ ਉਹ ਤਾਂ ਪਰਿਵਾਰਕ ਆ ਕੇ ਦੱਸੂਗਾ।
ਕੀ ਲੱਗਦਾ? ਇੰਨਾ ਕੁ ਪਤਾ ਲੱਗ ਰਿਹਾ?
ਫਿਲਹਾਲ ਅਸੀਂ ਕੁਝ ਨਹੀਂ ਦੱਸ ਸਕਦੇ ਕਿਉਂਕਿ ਪਰਿਵਾਰ ਵੱਲੋਂ ਕੁਝ ਦੱਸਿਆ ਨਹੀਂ ਜਾਂਦਾ, ਉਨੀ ਦੇਰ ਸਾਨੂੰ ਅਸੀਂ ਕੁਝ ਨਹੀਂ ਹਾਂਜੀ।
ਠੀਕ ਹੈ, ਹਜੇ ਕੋਈ ਕਲੈਰਿਟੀ ਕਿਸੇ ਚੀਜ਼ ਨੂੰ ਲੈ ਕੇ ਨਹੀਂ ਹੈਗੀ। ਠੀਕ ਹੈ, ਬਸ ਇੰਨਾ ਕੁ ਕਹਿੰਦੇ ਸਿਰ 'ਚ।
ਸਰ ਕੀ ਸਰ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਜੀ। ਜੀ। ਜੀ ਸਰ।
ਤੇ ਕੀ ਕਾਰਨ ਤੇ ਪਤਾ ਲੱਗਿਆ ਵੀ ਕਿੱਦਾਂ, ਅੱਛਾ, ਕਿੰਨਾ ਦੀ ਡੈਥ ਹੋਈ ਹੈ ਜੀ?
ਸਰ ਸਰ ਪੁਸ਼ਟੀ ਕੀ, ਸਰ ਕੀ ਲੱਗਦਾ ਸਰ, ਇੰਨੇ ਵਧੀਆ ਐਮਐਲਏ ਸੀਗੇ?
ਕੀ ਦੱਸਿਆ?
ਕੀ ਸੀ ਸਰ?
ਗੋਲੀ ਦਾ ਕਾਰਨ
ਸਰ ਕੁਝ ਦੱਸਿਆ ਉਹਨਾਂ ਨੇ? ਸਰ ਘਰ ਹੀ ਸੀਗੇ ਉਹ, ਘਰ ਹੀ ਸੀਗੇ?
ਠੀਕ, ਕੋਈ ਗੱਲ ਨਹੀਂ।
ਕਨੋਈਆ ਸਾਈਡ।
ਇੱਥੇ ਹੀ ਬੈਠੇ ਸੀ, ਆਂਦੇ ਜਾਂਦੇ ਕੋਈ ਚੀਜ਼ ਲੈਣੀ ਜਾਣੀ, ਆਂਦੇ ਜਾਂਦੇ ਇੱਥੇ ਹੀ ਰਹਿੰਦੇ ਸੀ ਅਸੀਂ, ਹੋਰ ਕਿਤੇ ਗਏ ਨਹੀਂ, ਹਮੇਸ਼ਾ ਇੱਥੇ ਰਹਿੰਦੇ ਸੀ ਅਸੀਂ। ਬੜਾ ਦੁੱਖ ਹੋਇਆ ਤੇ ਬਹੁਤ ਇੰਨੀ ਉਹਦੀ ਤਬੀਅਤ ਕੁਛ ਨਹੀਂ ਜੀ, ਬੜੀ ਤਬੀਅਤ ਉਹਨਾਂ ਦੀ। ਹਾਂਜੀ, ਬਹੁਤ ਵਧੀਆ ਬੰਦੇ ਨੇ ਉਹ ਤਾਂ ਇੰਨੇ। ਅਸੀਂ ਤਾਂ ਕਦੇ ਵਿਚਾਰੇ ਨੂੰ ਚੰਗਾ ਸਮਝਿਆ ਨਹੀਂ, ਹਮੇਸ਼ਾ ਅੱਛਾ ਸਮਝਦੇ ਰਹੇ ਹਾਂ। ਨਹੀਂ ਭਾਈ ਤੁਸੀਂ ਆਓ, ਬਾਜੀ ਆਓ, ਜਲਦੀ ਆ ਜਾਇਆ ਕਰੋ, ਕੋਈ ਨਹੀਂ, ਕਦੀ ਕਦੀ ਆ ਜਾਇਆ ਕਰੋ ਭਾਈ, ਕੋਈ ਨਹੀਂ। ਹਾਂ ਮਿਲੇ ਨਹੀਂ, ਹਾਂ ਦਿਖੇ ਸੀ ਬਸ, ਹੋਰ ਕੋਈ ਗੱਲ ਨਹੀਂ, ਬਿਲਕੁਲ ਠੀਕ ਸੀ।